ਸਾਥੀਓ, ਵੀਡੀਓ ਵਿੱਚ ਬੜੇ ਵਿਸਥਾਰ ਨਾਲ ਦੱਸਿਆ ਗਿਆ ਵੀ ਸਾਡੀ ਕੌਮ ਦੇ ਵਿੱਚ ਲੱਤਾਂ ਖਿੱਚਣ ਦੀ ਬਹੁਤ ਵੱਡੀ ਪ੍ਰਵਿਰਤੀ ਹੈ, ਜੋ ਸਾਨੂੰ ਮਗਰ ਦੀ ਮਗਰ ਲੈ ਕੇ ਜਾ ਰਹੀ ਹੈ। ਤੁਸੀਂ ਸੁਣੋ, ਭਾਈ ਸਾਹਿਬ ਨੇ ਕੀ ਗੱਲ ਆਖੀ ਹੈ ਇਸ
ਸਾਡੀ ਕੌਮ 'ਚ ਇੱਕ ਲੱਤਾਂ ਖਿੱਚਣ ਦੀ ਪ੍ਰਵਿਰਤੀ ਆ। ਡਾਕਟਰ ਡਾਕਟਰ ਨੂੰ ਵੇਖ ਕੇ ਨਹੀਂ ਜਰਨ ਡਿਆ। ਜਿੱਦਾਂ ਕਹਿੰਦੇ ਵੇਖਿਆ ਡਾਕਟਰ ਕੋਲ ਡਾਕਟਰ ਦੀ ਸਿਫਤ ਕਰੀਏ ਜੀ, ਉੱਥੇ 500 ਰੁਪਈਆ ਫੀਸ ਦਈ ਦੇ, ਦੂਜਾ ਨਾਲ ਹੀ ਫੇਲ ਕਰ ਦਿੰਦਾ, ਉਹਨੂੰ ਕੀ ਆਉਂਦਾ, ਇੱਧਰ ਵੇਖੀਂ ਇੱਕੋ ਪੁੜੀ ਵੱਟ ਕੱਢਦੀ ਕਿ ਨਹੀਂ ਤੇਰੇ ਪੈ। ਡਾਕਟਰ ਡਾਕਟਰ ਨੂੰ ਫੇਲ ਕਰੀ ਜਾਂਦਾ, ਵਕੀਲ ਵਕੀਲ ਨੂੰ ਫੇਲ ਕਰੀ ਜਾਂਦਾ। ਇਸੇ ਤਰ੍ਹਾਂ ਨਾ ਰਾਗੀ ਰਾਗੀ ਨੂੰ ਚੰਗਾ ਸਮਝਣ ਡਿਆ, ਨਾ ਢਾਡੀ ਢਾਡੀ ਨੂੰ ਚੰਗਾ ਸਮਝਣ ਡਿਆ। ਇਦਾਂ ਹੀ ਆ ਨਾ, ਨਾ ਕੋਈ ਬਾਬਾ ਬਾਬੇ ਨੂੰ ਚੰਗਾ ਸਮਝ। ਅਸੀਂ ਪਿੱਛੇ ਹੀ ਇਸ ਕੰਮ 'ਚ ਪਏ ਆ ਵੀ ਉਹਨੂੰ ਨਾ ਕੋਈ ਚੰਗਾ ਕਹਿ ਦੇ। ਮੰਨ ਲਓ ਜੇ ਮੈਨੂੰ ਕੋਈ ਕਿਸੇ ਨੇ ਬਾਹਰੋਂ ਚੰਗਾ ਕਹਿ ਦਿੱਤਾ ਨਾ ਕਿ ਗੁਰਪ੍ਰਤਾਪ ਸਿੰਘ ਬੜਾ ਚੰਗਾ ਕੰਮ ਕਰਦਾ, ਤੇ ਮੇਰੇ ਲਾਣੇ ਨੇ ਉਹ ਲੱਤਾਂ ਖਿੱਚਣੀਆਂ ਵਿੱਚੋਂ। ਜਾਂ ਮੰਨ ਲਓ ਮੇਰੇ ਕੋਲ ਕਿਸੇ ਦੀ ਸਿਫਤ ਕਰਤੀ ਮੱਖਣ ਸੋਹਣਾ ਦੀ, ਤੇ ਮੈਂ ਲੱਤਾਂ ਇਹੋ ਜਿਹੀਆਂ ਖਿੱਚਣੀਆਂ, ਨਾ ਨਾ, ਉਹਦੇ 'ਚ ਆਹ ਵੀ ਕਮੀ ਊ, ਉਹਦੇ 'ਚ ਆਹ ਵੀ ਕਮੀ ਊ, ਉਹਦੇ 'ਚ ਆਹ ਵੀ। ਹਿੱਕ ਤੇ ਸੱਪ ਹੀ ਲਿਟੀ ਜਾਣ ਡਿਆ ਵੀ ਇਹਨੂੰ ਚੰਗਾ ਕਿਉਂ ਕਹਿ ਦਿੱਤਾ। ਦੁਖੀ ਨਾ ਹੋਵੋ ਕਿਸੇ ਦੀ ਸਿਫਤ ਵੇਖ ਕੇ, ਆਪਣੀ ਔਕਾਤ ਉੱਚੀ ਕਰੋ ਵੀ ਮੈਨੂੰ ਵੀ ਕੋਈ ਇੰਨਾ ਹੀ ਚੰਗਾ ਕਵੇ।